ਪਰ ਇਹਨਾਂ ਦੇ ਸਦਕੇ ਜਾਂਦੇ ਹਾਂ ਕਿ ਇਹਨਾਂ ਨੇ ਬੜੀ ਮਿਹਨਤ ਦੇ ਨਾਲ ਇਹ ਕਿਤਾਬ ਤਿਆਰ ਕੀਤੀ ਹੈ ਤੇ ਪਤਾ ਲੱਗ ਜੂਗਾ ਵੀ ਕੀ ਕੁਛ ਕਿਤਾਬ ਦੇ ਵਿੱਚ ਸ਼ਾਮਲ ਹੈ।
ਸੱਜਣ ਮਿਲੇ ਸੱਜਣਾ ਜਿਨ ਸਤਿਗੁਰ ਨਾਲ ਪਿਆਰ।
ਇਹ ਪੁਸਤਕ ਜਿਹੜੀ ਹੈ ਬਿਲਕੁਲ ਨਿਰੋਲ ਧਾਰਮਿਕ ਪੁਸਤਕ ਹੈ ਔਰ ਇਹ ਸਾਰੀ ਗੁਰੂ ਗ੍ਰੰਥ ਸਾਹਿਬ ਦੇ ਉੱਤੇ ਹੀ ਨਿਰਧਾਰਿਤ ਹੈ।
ਮੈਂ ਭੁਪਿੰਦਰ ਸਿੰਘ ਭਾਗੂ ਮਾਜਰਾ, Shivalik T V Channel ਤੇ ਤੁਹਾਡਾ ਸਵਾਗਤ ਹੈ। ਅਸੀਂ ਹਾਂ ਮੌਜੂਦ ਸੈਕਟਰ ਸਤਾਰਾਂ ਲਾਇਬ੍ਰੇਰੀ ਚੰਡੀਗੜ੍ਹ ਵਿਖੇ, ਜਿੱਥੇ ਉੱਘੇ ਸਾਹਿਤਕਾਰ ਸਰਦਾਰ ਰਜਿੰਦਰ ਸਿੰਘ ਧੀਮਾਨ ਦੀ ਪੁਸਤਕ ਗੁਰਮਤਿ ਚਿੰਤਨ ਏਕ ਸੰਕਲਪਾਤਮਿਕ ਅਧਿਐਨ ਦਾ ਹੁਣੇ-ਹੁਣੇ ਲੋਕ ਅਰਪਣ ਕੀਤਾ ਜਾ ਰਿਹਾ ਹੈ। ਸੋ ਇਸ ਦੀ ਪ੍ਰਧਾਨਗੀ ਡਾਕਟਰ ਸ਼ਿੰਦਰਪਾਲ ਕਰਨਗੇ। ਮੁੱਖ ਮਹਿਮਾਨ ਡਾਕਟਰ ਦੀਪਕ ਮਨਮੋਹਨ ਸਿੰਘ ਹੋਣਗੇ। ਵਿਸ਼ੇਸ਼ ਮਹਿਮਾਨ ਡਾਕਟਰ ਅਵਤਾਰ ਸਿੰਘ ਪਤੰਗ ਹੋਣਗੇ। ਪ੍ਰੋਗਰਾਮ ਦੀਆਂ ਕੁਝ ਝਲਕੀਆਂ ਅਸੀਂ ਤੁਹਾਡੇ ਸਨਮੁਖ ਕਰ ਰਹੇ ਹਾਂ। ਸੋ ਆਹ ਸਵਾਗਤ ਹੋ ਰਿਹਾ ਹੈ ਪ੍ਰਧਾਨਗੀ ਮੰਡਲ ਦੇ ਵਿੱਚ ਸ਼ਖਸੀਅਤਾਂ ਦਾ। ਸ਼ਖਸੀਅਤਾਂ ਜਿਹੜੀਆਂ ਇਹ ਸੁਸ਼ੋਭਿਤ ਨੇ, ਜਿਹਦੇ ਵਿੱਚ ਪ੍ਰਧਾਨ ਗੁਰਦਰਸ਼ਨ ਸਿੰਘ ਮਾਵੀ ਵੀ ਮੌਜੂਦ ਨੇ।
ਸਭ ਉਹਨਾਂ ਦੀ ਅਪਾਰ ਕਿਰਪਾ ਦੀ ਕਰਕੇ ਹੀ ਹੈ। ਤੋ ਮੈਂ ਸਭ ਤੋਂ ਪਹਿਲਾਂ ਸਰਦਾਰ ਗੁਰਦਾਸ ਸਿੰਘ ਦਾਸ ਜੀ ਨੂੰ ਬੇਨਤੀ ਕਰੂੰਗੀ ਕਿ ਉਹ ਆਪਣਾ ਆਉਣ, ਇੱਕ ਸ਼ਬਦ ਨਾਲ ਆਪਣੀ ਹਾਜ਼ਰੀ ਲਵਾਉਣਗੇ। ਉਹਨਾਂ ਤੋਂ ਬਾਅਦ ਆਪਾਂ ਬੁੱਕ ਰਿਲੀਜ਼ ਕਰਾਂਗੇ।
ਸੱਜਣ ਮਿਲੇ ਸੱਜਣਾ ਜਿਨ ਸਤਿਗੁਰ ਨਾਲ ਪਿਆਰ। ਸੱਜਣ ਮਿਲੇ ਸੱਜਣਾ ਜਿਨ ਸਤਿਗੁਰ ਨਾਲ ਪਿਆਰ। ਮਿਲ ਪ੍ਰੀਤਮ ਤਿਨੀ ਤੇ ਆਇਆ, ਮਿਲ ਪ੍ਰੀਤਮ ਤਿਨੀ ਤੇ ਆਇਆ, ਸੱਚੇ ਪ੍ਰੇਮ ਪਿਆਰ। ਸੱਜਣ ਮਿਲੇ ਸੱਜਣਾ ਜਿਨ ਸਤਿਗੁਰ ਨਾਲ ਪਿਆਰ। ਮਨ ਹੀ ਤੇ ਮਨ ਮਾਨਿਆ, ਗੁਰ ਕੇ ਸ਼ਬਦ ਅਪਾਰ। ਇਹ ਸੱਜਣ ਮਿਲੇ ਨਾ ਵਿਛੜੇ, ਇਹ ਸੱਜਣ ਮਿਲੇ ਨਾ ਵਿਛੜੇ, ਜੇ ਆਪ ਮੇਲੇ ਕਰਤਾਰ। ਸੱਜਣ ਮਿਲੇ ਸੱਜਣਾ ਜਿਨ ਸਤਿਗੁਰ ਨਾਲ ਪਿਆਰ, ਮਿਲ ਪ੍ਰੀਤਮ ਤਿਨੀ ਤੇ ਆਇਆ ਸੱਚੇ ਪ੍ਰੇਮ ਪਿਆਰ। ਕੁਛ ਐਸੇ ਲੋਕ ਨੇ ਜਿਹੜੇ ਮਨਮਤੀ ਨੇ, ਉਹਨਾਂ ਬਾਰੇ ਲਿਖਿਆ ਗੁਰੂ ਮਹਾਰਾਜ ਨੇ। ਇੱਕ ਨਾ ਦਰਸ਼ਨ ਕੀ ਪ੍ਰਤੀਤ ਨਾ ਆਈਆਂ, ਇੱਕ ਨਾ ਦਰਸ਼ਨ ਕੀ ਪ੍ਰਤੀਤ ਨਾ ਆਈਆਂ, ਸ਼ਬਦ ਨਾ ਕਰੇ ਵਿਚਾਰ। ਵਿਛੜਿਆਂ ਕਿਆ ਕਿਆ ਵਿਛੜੇ, ਜਿਨ੍ਹਾਂ ਦੂਜੇ ਤੇ ਆ ਪਿਆਰ। ਸੱਜਣ ਮਿਲੇ ਸੱਜਣਾ ਜਿਨ ਸਤਿਗੁਰ ਨਾਲ ਪਿਆਰ, ਮਿਲ ਪ੍ਰੀਤਮ ਤਿਨੀ ਤੇ ਆਇਆ ਸੱਚੇ ਪ੍ਰੇਮ ਪਿਆਰ। ਮਨ ਮੁਖ ਛੇਤੀ ਦੋਸਤੀ।
ਸਭ ਨੂੰ ਅਸੀਂ ਸੱਦਾ ਪੱਤਰ ਭੇਜਿਆ ਸੀ ਕਿ ਅੱਜ ਕਿਤਾਬ ਰਿਲੀਜ਼ ਹੋਣੀ ਹੈ, ਤੇ ਉਹ ਸੱਦਾ ਪੱਤਰ ਤੇ ਫੁੱਲ ਚੜ੍ਹਾਉਂਦੇ ਤੁਸੀਂ ਇੱਥੇ ਹੁੰਮ ਹੁਮਾ ਕੇ ਪਹੁੰਚੇ ਆ। ਤੁਹਾਡਾ ਸਭ ਦਾ ਸਵਾਗਤ ਹੈ, ਜੀ ਆਇਆਂ ਨੂੰ। ਤੇ ਸਾਨੂੰ ਅੱਜ ਬਹੁਤ ਮਾਣ ਤੇ ਖੁਸ਼ੀ ਮਹਿਸੂਸ ਹੋ ਰਹੀ ਹੈ ਜਦੋਂ ਸਾਡੇ ਵਿਚਕਾਰ ਮੁੱਖ ਮਹਿਮਾਨ ਦੇ ਤੌਰ ਤੇ ਡਾਕਟਰ ਦੀਪਕ ਮਨਮੋਹਨ ਜੀ ਬਿਰਾਜਮਾਨ ਨੇ। ਜਿਵੇਂ ਇਹਨਾਂ ਬਾਰੇ ਦੱਸਿਆ ਗਿਆ ਹੈ ਕਿ ਦੁਨੀਆ 'ਚ ਜਿੰਨੀਆਂ ਪੰਜਾਬੀ ਵਰਲਡ ਕਾਨਫਰੰਸ ਹੋਈਆਂ, ਇਹਨਾਂ ਦੀ ਛਤਰ ਛਾਇਆ ਹੇਠ ਹੋਈਆਂ, ਇਹਨਾਂ ਦੀ ਨਿਗਰਾਨੀ ਹੇਠ ਹੋਈਆਂ, ਤੇ ਇਹਨਾਂ ਨੇ ਜਿੱਥੇ ਕਿਹਾ ਵੀ ਆਪਾਂ ਇਸ ਵਾਰੀ ਉੱਥੇ ਕਰਨੀ ਹੈ ਤੇ ਉੱਥੇ ਹੋਈਆਂ। ਤੇ ਐਡੇ ਵੱਡੇ ਇੰਟਰਨੈਸ਼ਨਲ ਲੈਵਲ ਦੇ ਬੰਦੇ ਇੱਕ ਸਾਡੀ ਛੋਟੀ ਜਿਹੀ ਸੰਸਥਾ ਦੇ ਵਿੱਚ ਹਾਜ਼ਰ ਹੋ ਜਾਣ, ਇਹ ਤੋਂ ਵੱਡੀ ਮਾਣ ਵਾਲੀ ਗੱਲ ਕੀ ਹੋ ਸਕਦੀ ਹੈ। ਸੋ ਮੈਨੂੰ ਅੱਜ ਬੜੀ ਖੁਸ਼ੀ ਤੇ ਮਾਣ ਮਹਿਸੂਸ ਹੋ ਰਿਹਾ ਹੈ ਕਿ ਸਾਡੇ ਵਿਚਕਾਰ ਡਾਕਟਰ ਦੀਪਕ ਮਨਮੋਹਨ ਜੀ ਹਾਜ਼ਰ ਨੇ। ਬਹੁਤ ਚਿਰ ਪਹਿਲਾਂ ਅਸੀਂ ਸੋਚਦੇ ਹੁੰਦੇ ਸੀ ਕਿ ਡਾਕਟਰ ਸਾਹਿਬ ਨਾਲ ਵੀ ਕਦੇ ਅਸੀਂ ਬੈਠਿਆ ਕਰਾਂਗੇ, ਮਿਲਿਆ ਕਰਾਂਗੇ। ਸ਼ਿੰਦਰਪਾਲ ਜੀ, ਜਿਨ੍ਹਾਂ ਦਾ ਤੁਸੀਂ ਸੁਣ ਹੀ ਲਿਆ ਕਿ ਵਰਲਡ ਗੁਰੂ ਗ੍ਰੰਥ ਸਾਹਿਬ ਜਿਹੜੀ ਯੂਨੀਵਰਸਿਟੀ ਬਣਾਈ ਹੈ ਫਤਿਹਗੜ੍ਹ ਸਾਹਿਬ, ਉਹਨਾਂ ਦੇ ਸੰਸਥਾਪਕ, ਉਹਨਾਂ ਦੇ ਸਲਾਹਕਾਰ, ਉਹਨਾਂ ਦੇ ਕਰਤਾ ਧਰਤਾ ਇਹ ਸਨ। ਬਾਅਦ ਵਿੱਚ ਯੂਨੀਵਰਸਿਟੀ ਫਲੋਰਿਸ਼ ਹੋਈ ਹੈ, ਅੱਗੇ ਅੱਗੇ ਆਈ ਹੈ ਤੇ ਇਹਨਾਂ ਨੇ ਹੋਰ ਕੰਮ ਕਰੇ ਹੈ ਤੇ ਕਿੰਨੇ ਕਾਲਜਾਂ ਦੇ ਵਿੱਚ ਪ੍ਰਿੰਸੀਪਲ ਦੇ ਤੌਰ 'ਤੇ ਰਹੇ ਹੈ। ਤੇ ਮੈਨੂੰ ਪਤਾ ਮੁਕਤਸਰ ਮੈਂ ਪੜ੍ਹਦਾ ਸੀ ਜਦੋਂ ਇਹ ਕਾਲਜ ਵਿੱਚ ਸੀਗੇ, ਤਾਂ ਸ਼ੁਰੂ ਹੋਇਆ ਸੀ ਕਾਲਜ ਅਜੇ ਖਾਲਸਾ ਕਾਲਜ ਮੁਕਤਸਰ, ਅਤੇ ਉਦੋਂ ਇਹੋ ਜਿਹੇ ਇੱਕ ਸਿਰੜੀ ਬੰਦਿਆਂ ਦੀ, ਮਿਹਨਤੀ ਬੰਦਿਆਂ ਦੀ ਲੋੜ ਸੀ ਜੋ ਕਾਲਜ ਨੂੰ ਪੱਕੇ ਪੈਰਾਂ 'ਤੇ ਖੜ੍ਹਾ ਕਰ ਦੇਵੇ। ਅਤੇ ਇਹਨਾਂ ਨੇ ਜੋ ਦੋ ਤਿੰਨ ਸਾਲ ਮਿਹਨਤ ਕਰੀ ਹੈ ਅਤੇ ਉਹ ਕਾਲਜ ਅਜੇ ਤੱਕ ਵੀ ਉਸੇ ਕਾਮਯਾਬੀ ਨਾਲ ਚੱਲ ਰਿਹਾ ਹੈ। ਸੋ ਜਦੋਂ ਸ਼ੁਰੂਆਤ ਚੰਗੀ ਹੋ ਜਾਵੇ ਤਾਂ ਫਿਰ ਅੱਗੇ ਆਪਣੇ ਆਪ ਕੰਮ ਤੁਰਦਾ ਜਾਂਦਾ ਹੈ। ਬਾਕੀ ਸਾਡੇ ਆਪਣੇ ਸਰਪ੍ਰਸਤ ਸੀ ਅਤੇ ਡਾਕਟਰ ਅਵਤਾਰ ਸਿੰਘ ਪਤੰਗ ਜੀ, ਇਹਨਾਂ ਨਾਲ ਸਲਾਹ ਅਸੀਂ ਕਰਦੇ ਰਹਿੰਦੇ ਹਾਂ ਕਿ ਆਹ ਪ੍ਰੋਗਰਾਮ ਆ ਰਿਹਾ ਹੈ, ਦੱਸੋ ਇਹਦੀ ਰੂਪ ਰੇਖਾ ਕਿਵੇਂ ਹੋਵੇ, ਕਿਸ ਤਰ੍ਹਾਂ ਕਰੀਏ, ਕੀ ਕੁਛ ਕਰਨਾ ਚਾਹੀਦਾ ਹੈ। ਅਤੇ ਇਹਨਾਂ ਦੀ ਨੇਕ ਸਲਾਹ ਦੇ ਨਾਲ ਹੀ ਸਾਡੇ ਸਾਰੇ ਪ੍ਰੋਗਰਾਮ ਸਿਰੇ ਚੜ੍ਹਦੇ ਹੈ। ਅਤੇ ਵੈਸੇ ਵੀ ਅਸੀਂ ਕਿਸੇ ਪ੍ਰੋਗਰਾਮ 'ਚ ਜਾਂਦੇ ਹਾਂ ਤਾਂ ਇਕੱਠੇ ਹੋ ਕੇ ਸਲਾਹ ਕਰਕੇ ਹੀ ਜਾਂਦੇ ਹਾਂ ਕਿ ਚਲੋ ਜਾ ਕੇ ਆਉਂਦੇ ਹਾਂ, ਦੇਖ ਕੇ ਆਉਂਦੇ ਹਾਂ, ਉੱਥੇ ਪ੍ਰੋਗਰਾਮ ਦਾ ਆਨੰਦ ਮਾਣਦੇ ਹਾਂ। ਸੋ ਚੰਗਾ ਲੱਗਦਾ ਜਦੋਂ ਅਸੀਂ ਸਾਰੇ ਫਿਰ ਘੁੰਮ ਘੁਮਾ ਕੇ ਇੱਕ ਥਾਂ 'ਤੇ ਇਕੱਠੇ ਹੁੰਦੇ ਹਾਂ। ਅਤੇ ਸਾਡੇ ਜੋ ਰਜਿੰਦਰ ਧੀਮਾਨ ਜੀ ਹੈ, ਜਿਨ੍ਹਾਂ ਨੇ ਅੱਜ ਇਹ ਉਪਰਾਲਾ ਕੀਤਾ ਹੈ, ਸੰਸਥਾਵਾਂ ਹੋਰ ਬਹੁਤ ਹੈਗੀਆਂ, ਇਹਨਾਂ ਦਾ ਸਾਰਿਆਂ ਨਾਲ ਹੀ ਸਹਿਯੋਗ ਹੈ ਅਤੇ ਹਰ ਇੱਕ ਚਾਹੁੰਦਾ ਹੁੰਦਾ ਹੈ ਕਿ ਇਹ ਸਮਾਗਮ ਸਾਡੇ ਸੰਸਥਾ ਦੇ ਵਿੱਚ ਹੋਵੇ। ਅਸੀਂ ਵੀ ਲੋਚਦੇ ਹੁੰਦੇ ਹਾਂ ਕਿ ਕੋਈ ਇਸ ਤਰ੍ਹਾਂ ਦਾ ਪ੍ਰੋਗਰਾਮ ਸਾਡੇ ਵਿੱਚ ਆ ਜਾਏ ਤਾਂ ਸਾਨੂੰ ਵੀ ਸੰਸਥਾ ਦਾ ਚੰਗਾ ਲੱਗਦਾ ਹੈ। ਸੋ ਇਹਨਾਂ ਨੇ ਸੋਚ ਵਿਚਾਰ ਤੋਂ ਬਾਅਦ ਸਾਹਿਤ ਵਿਗਿਆਨ ਕੇਂਦਰ ਨੂੰ ਚੁਣਿਆ ਕਿ ਕਿਤਾਬ ਰਿਲੀਜ਼ ਕਰਾਉਣੀ ਹੈ ਤਾਂ ਸਾਹਿਤ ਵਿਗਿਆਨ ਕੇਂਦਰ ਤੋਂ ਹੀ ਕਰਾਉਣੀ ਹੈ। ਸੋ ਅਸੀਂ ਇਹਨਾਂ ਦੇ ਧੰਨਵਾਦੀ ਹਾਂ ਕਿ ਇਹਨਾਂ ਨੇ ਸਾਡੀ ਸੰਸਥਾ ਨੂੰ ਚੁਣਿਆ ਅਤੇ ਅੱਜ ਦਿਨ ਮੁਕੱਰਰ ਕੀਤਾ ਕਿ ਆਪਾਂ ਨੇ ਇਕੱਠੇ ਹੋ ਕੇ ਇਹ ਲੋਕ ਅਰਪਣ ਕਰਨੀ ਹੈ, ਇਹਦੇ ਉੱਤੇ ਵਿਚਾਰ ਚਰਚਾ ਕਰਨੀ ਹੈ ਅਤੇ ਕਿਤਾਬ 'ਚ ਕੀ ਲਿਖਿਆ ਹੈ ਉਹ ਆਪਣੇ ਗੁਣੀ ਗਿਆਨੀ ਵਿਦਵਾਨ ਜਿਹੜੇ ਸੱਜਣ ਜਿਨ੍ਹਾਂ ਦੀ ਜ਼ਿੰਮੇਵਾਰੀ ਲਾਈ ਹੈ ਉਹ ਦੱਸਣਗੇ ਕਿ ਕਿਤਾਬ ਵੈਸੇ ਦੇਖ ਕੇ ਜਦੋਂ ਰਿਲੀਜ਼ ਹੋਣਾ ਹੈ ਇੰਝ ਲੱਗਦਾ ਕਿ ਪੰਜ ਸੌ ਦੇ ਲਗਭਗ ਸਫੇ ਹੈ ਅਤੇ ਧਰਮ ਬਾਰੇ ਲਿਖਣਾ ਬੜਾ ਔਖਾ ਕੰਮ ਹੈ। ਛੋਟੀ ਜਿਹੀ ਗੱਲ ਵੀ ਕਿਤੇ ਇੱਧਰ ਉੱਧਰ ਕਹੀ ਜਾਵੇ ਨਾ ਅਤੇ ਚਰਚਾ ਸ਼ੁਰੂ ਹੋ ਜਾਂਦੀ, ਵਾਵ ਰੌਲਾ ਸ਼ੁਰੂ ਹੋ ਜਾਂਦਾ। ਅਤੇ ਇਹਨਾਂ ਨੇ ਇੰਨੀ ਵੱਡੀ ਕਿਤਾਬ ਲਿਖੀ ਹੈ ਅਤੇ ਉਹਦੇ ਵਿੱਚ ਇੰਨੇ ਸ਼ਬਦ ਅਤੇ ਇੰਨੀਆਂ ਜਿਹੜੀਆਂ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਹਵਾਲੇ ਦਿੱਤੇ ਹੈ ਕਿ ਅਜੇ ਤੱਕ ਤਾਂ ਕੋਈ ਕਿੰਤੂ ਪਰੰਤੂ ਹੋਇਆ ਨਹੀਂ ਹੈਗਾ ਅਤੇ ਉਮੀਦ ਹੈ ਵੀ ਹੋਣਾ ਵੀ ਨਹੀਂ ਹੈ। ਪਰ ਇਹਨਾਂ ਦੇ ਸਦਕੇ ਜਾਂਦੇ ਹਾਂ ਕਿ ਇਹਨਾਂ ਨੇ ਬੜੀ ਮਿਹਨਤ ਦੇ ਨਾਲ ਇਹ ਕਿਤਾਬ ਤਿਆਰ ਕੀਤੀ ਹੈ ਅਤੇ ਪਤਾ ਲੱਗ ਜੂਗਾ ਵੀ ਕੀ ਕੁਛ ਕਿਤਾਬ ਦੇ ਵਿੱਚ ਸ਼ਾਮਲ ਹੈ। ਅਤੇ ਬਹੁਤ ਮੈਂ ਤਾਂ ਪੜ੍ਹੀ, ਚੰਗੀ ਲੱਗੀ ਹੈ। ਜੇ ਆਪਾਂ ਉਸ ਕਿਤਾਬ ਨੂੰ ਪੜ੍ਹ ਲਈਏ ਅਤੇ ਉਹਦੇ ਅਨੁਸਾਰ ਚੱਲ ਪਈਏ ਤਾਂ ਸਾਡਾ ਜੀਵਨ ਸਫਲ ਹੋ ਜਾਂਦਾ ਹੈ। ਸੋ ਤੁਸੀਂ ਚੱਲ ਕੇ ਆਏ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਜੀ ਆਇਆਂ, ਸਵਾਗਤ। ਸੋ।
ਅਧਿਐਨ ਕਿਤਾਬ ਪੁਸਤਕ ਜੋ ਕਿ ਸਾਨੂੰ ਸਰੋਤਿਆਂ ਨੂੰ ਅਧਿਆਤਮਕ ਪ੍ਰਕਾਸ਼ ਵੱਲ ਲੈ ਕੇ ਜਾ ਰਹੀ ਹੈ, ਇਸ ਦੀ ਘੁੰਡ ਚੁਕਾਈ ਤੇ ਵਧਾਈ ਦਿੰਦੀ ਹਾਂ ਤੇ ਨਿਰੰਤਰ ਕਲਮ ਚੱਲਣ ਦੇ ਲਈ ਸੱਚੇ ਪਾਤਸ਼ਾਹ ਦੇ ਅੱਗੇ ਅਰਦਾਸ ਕਰਦੀ ਹਾਂ।
ਕੁਝ ਨਵਾਂ ਜਾਣਨ ਅਤੇ ਜਾਣਦੇ ਰਹਿਣ ਦੀ ਜਗਿਆਸਾ ਮਨੁੱਖੀ ਜੀਵਨ ਦੀ ਅਟੱਲ ਕਰਤਾਰੀ ਖੇਡ ਕਹੀ ਜਾ ਸਕਦੀ ਹੈ। ਸੁਰਤ ਵਿਹੂਣਾ ਕੋਇ ਨ ਕੀਆ ਦੇ ਗੁਰਵਾਕ ਅਨੁਸਾਰ ਜੀਵਾਂ ਨੂੰ ਮਿਲੀ ਸਮਝ ਬੂਝ ਦਾ ਮਕਸਦ ਵੀ ਇਹੋ ਹੈ। ਇਸੇ ਲਈ ਗਿਆਨਵਾਨ ਪੁਰਸ਼ ਸਮਾਜ ਦਾ ਸਤਿਕਾਰਿਤ ਮਨੁੱਖ ਕਹਾਉਂਦਾ ਹੈ। ਉਸ ਕੋਲ ਆਨੰਦਮਈ ਸੰਤੁਸ਼ਟੀ ਵੀ ਹੁੰਦੀ ਹੈ। ਪਰੰਤੂ ਗਿਆਨੀ ਜਨ ਸਾਨੂੰ ਇਹ ਵੀ ਦੱਸਦੇ ਹਨ ਕਿ ਗਿਆਨ ਮੰਡਲ ਜਿੰਨਾ ਅਸੀਮ ਹੈ, ਉਤਨਾ ਹੀ ਜਾਣਨ ਵਾਲੇ ਦੀ ਸਮਝ ਸੀਮਿਤ ਹੈ। ਇਸੇ ਕਰਕੇ ਗਿਆਨ ਪ੍ਰਾਪਤੀ ਤੇ ਇਸ ਦਾ ਅਨੁਭਵੀ ਪ੍ਰਗਟਾਓ ਦਾ ਪ੍ਰਵਾਹ ਨਿਰੰਤਰ ਜਾਰੀ ਰਹਿੰਦਾ ਹੈ। ਇਸ ਪ੍ਰਵਾਹ ਦੇ ਵਿੱਚ ਚੁੱਭੀਆਂ ਲਾ ਕੇ ਵਿਸਮਾਦੀ ਆਨੰਦ ਮਾਣਨ ਵਾਲਿਆਂ ਦੀ ਕਥਾ ਵੀ ਚੱਲਦੀ ਰਹਿੰਦੀ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਇਸ ਅਰਥ ਵਿੱਚ ਜੁਗੋ ਜੁਗ ਅਟੱਲ ਸਤਿਗੁਰੂ ਹਨ। ਇਹ ਰੱਬੀ ਗਿਆਨ ਦੇ ਜਾਣਨ ਹਾਰਿਆਂ ਵੱਲੋਂ ਮਨੁੱਖਤਾ ਨੂੰ ਇਆਣਪ ਤੋਂ ਸਿਆਣਪ ਵੱਲ ਸਫਲ ਸਫ਼ਰ ਲਈ ਬਖਸ਼ਿਆ ਸੱਦ ਵਰਗਾ ਰਹੱਸਮਈ ਗਿਆਨ ਸਾਗਰ ਹੈ। ਲਗਭਗ ਪੰਜ ਸਦੀਆਂ ਤੋਂ ਖੋਜੀ ਖੋਜ ਲੱਧਾ ਹਰ ਸੰਤਨ ਪਾਰਾ ਰਾਮ ਅਤੇ ਨਤੀਜੇ ਵਜੋਂ ਇਆਣਪ ਤੇ ਸਭ ਲਈ ਸਿਆਣਪ ਦਾ ਇਤਿਹਾਸਿਕ ਸੱਚ ਸਾਡੇ ਸਾਹਮਣੇ ਹੈ। ਇਸੇ ਲਈ ਐਸੇ ਖੁਸ਼ਕਿਸਮਤ ਪੁਰਸ਼ਾਂ ਦੀ ਕਮਾਈ ਦਾ ਧਿਆਨ ਧਰਨਾ ਹਰ ਗੁਰੂ ਨਾਨਕ ਨਾਮ ਲੇਵਾ ਦੀ ਅਰਦਾਸ ਦਾ ਹਿੱਸਾ ਹੈ। ਇਸੇ ਤਰ੍ਹਾਂ ਲੇਖਕ ਨੇ ਇਸ ਪੁਸਤਕ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚੋਂ ਸੰਕਲਪ ਲੈ ਕੇ ਤਕਰੀਬਨ, ਮੈਨੂੰ ਯਾਦ ਨਹੀਂ ਹੈ ਹੁਣ, ਪੰਤਾਲੀ ਕੁ ਜਿਨ੍ਹਾਂ ਦੀ ਗਿਣਤੀ ਹੈ, ਉਹ ਸੰਕਲਪ ਲਏ ਹਨ। ਉਹਨਾਂ ਵਿੱਚੋਂ ਸਾਰੇ ਸੰਕਲਪ ਮਨੁੱਖਾ ਜੀਵਨ ਦੇ ਵਿੱਚ ਧਾਰਨ ਕਰਨ ਵਾਲੇ ਹਨ, ਜਿਵੇਂ ਕਿ ਸੇਵਾ, ਸਿਮਰਨ, ਅਰਦਾਸ, ਮੁਕਤੀ, ਮੌਤ, ਦਰਸ਼ਨਾਂ ਦੀ ਜੁਗਤ, ਦੁੱਖ ਵਿੱਚ ਸੰਗ ਨਾ ਕੋਈ, ਹੁਕਮ ਹਲੀਮੀ, ਪਰਉਪਕਾਰ, ਨਾਮ ਰਤਨ, ਸਹਿਜ ਅਵਸਥਾ, ਨਾਮ ਸਿਮਰਨ, ਸੇਵਾ ਸਫਲ ਹੈ ਆਦਿ ਸੰਕਲਪ ਹਨ। ਇਸ ਆਤਮ ਪ੍ਰਕਾਸ਼ ਦੇ ਵਿੱਚ ਲੇਖਕ ਨੇ ਉਸ ਸੱਚੇ ਪਾਤਸ਼ਾਹ ਦੇ ਲਈ ਲਗਨ ਤੇ ਆਪਣੀ ਬੇਹੱਦ ਮਿਹਨਤ ਦਰਸਾਈ ਹੈ। ਇਸ ਨੂੰ ਪੜ੍ਹ ਕੇ ਲੇਖਕ ਦੀ ਸ਼ਰਧਾ ਅਤੇ ਵਿਸ਼ਵਾਸ ਡੁੱਲ ਡੁੱਲ ਪੈਂਦਾ ਹੈ। ਮੈਨੂੰ ਇੰਜ ਲੱਗਦਾ ਹੈ ਕਿ ਲੇਖਕ ਦੀਆਂ ਜ਼ਿੰਦਗੀ ਦੀਆਂ ਵਾਪਰੀਆਂ ਘਟਨਾਵਾਂ ਨੇ ਲੇਖਕ ਦਾ ਦ੍ਰਿੜ ਨਿਸ਼ਚਾ ਬਣਾ ਦਿੱਤਾ ਕਿ ਗੁਰਬਾਣੀ ਦਾ ਪਾਠ ਅਤੇ ਵਿਚਾਰ ਜੀਵ ਆਤਮਾ ਲਈ ਸਦਾ ਸੁਖਦਾਈ ਹੈ। ਪੰਜਵੇਂ ਪਾਤਸ਼ਾਹ ਦਾ ਫੁਰਮਾਨ ਹੈ, ਗੁਰਬਾਣੀ ਗਾਵੋ ਭਾਈ ਉਹ ਸਫਲ ਸਦਾ ਸੁਖਦਾਈ। ਗੁਰਬਾਣੀ ਗਾਵੋ ਭਾਈ ਉਹ ਸਦਾ ਸਫਲ ਸੁਖਦਾਈ। ਜੋ ਗੁਰ
ਸਤਿਕਾਰਯੋਗ ਪ੍ਰਧਾਨਗੀ ਮੰਡਲ, ਇਹ ਜਿੰਨੇ ਇੱਥੇ ਮਹਾਰਥੀ ਬੈਠੇ ਆ, ਕੱਲੇ ਕੱਲੇ ਇੱਕ ਇੱਕ ਯੂਨੀਵਰਸਿਟੀ ਹੈ ਜੋ ਸਾਡੇ ਦਰਮਿਆਨ ਸਾਡੇ ਅੱਜ ਦੇ ਮੁੱਖ ਮਹਿਮਾਨ ਹਨ। ਇਹ ਯੂਨੀਵਰਸਿਟੀਆਂ ਦੀ ਵੀ ਯੂਨੀਵਰਸਿਟੀ ਹੈ।
ਇਹਨਾਂ ਦੀ ਤਾਰੀਫ ਹੋ ਹੀ ਨਹੀਂ ਸਕਦੀ। ਇਹਨਾਂ ਦੀ ਤਾਰੀਫ ਦੇ ਸਾਡੇ ਕੋਲ ਸ਼ਬਦ ਹੀ ਨਹੀਂ ਹੈ। ਔਰ ਦੂਸਰੇ ਉਹਨਾਂ ਦੇ ਦੋਨੋਂ ਪਾਸੇ ਜੋ ਸਰਦਾਰ ਸਾਹਿਬ ਬੈਠੇ ਹਨ, ਉਹ ਵੀ ਕਿਸੇ ਪਾਸੇ ਤੋਂ ਘੱਟ ਨਹੀਂ। ਨਾਲ ਹੀ ਸਾਡੀ ਸੰਸਥਾ ਦੇ ਸਾਹਿਤ ਵਿਗਿਆਨ ਕੇਂਦਰ ਦੇ ਪ੍ਰਧਾਨ ਮਾਵੀ ਸਾਹਿਬ ਵੀ ਬੈਠੇ ਹਨ, ਉਹ ਵੀ ਬਹੁਤ ਬੜੇ ਬੁੱਧੀਜੀਵੀ ਹਨ। ਮੈਂ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ ਆ ਤੁਹਾਡੇ ਸਾਰਿਆਂ ਦੇ ਚਰਨਾਂ ਦੇ ਵਿੱਚ ਹੱਥ ਜੋੜ ਕੇ, ਪੈਰਾਂ ਨੂੰ ਹੱਥ ਲਗਾ ਕੇ ਤੁਹਾਡਾ ਆਸ਼ੀਰਵਾਦ ਲੈਣਾ ਚਾਹੁੰਦਾ। ਸਭ ਦਾ ਇੱਥੇ ਪਹੁੰਚਣ ਤੇ ਇਸ ਛੋਟੇ ਜਿਹੇ ਨਿਮਾਣੇ ਜਿਹੇ ਇਨਸਾਨ ਰਜਿੰਦਰ ਦੇ ਪ੍ਰੋਗਰਾਮ ਦੇ ਵਿੱਚ ਆਉਣ ਦਾ ਮੈਂ ਸਭ ਦਾ ਤਹਿ ਦਿਲੋਂ ਸਵਾਗਤ ਕਰਦਾ ਹਾਂ। ਜੀ ਆਇਆਂ, ਸਭ ਨੂੰ ਜੀ ਆਇਆਂ ਕਹਿੰਦਾ।
ਮੈਂ ਭੁਪਿੰਦਰ ਸਿੰਘ ਭਾਗੋ ਮਾਜਰਾ, Shivalik T V Channel ਤੇ ਤੁਹਾਡਾ ਸਵਾਗਤ ਹੈ। ਅੱਜ ਸਾਡੇ ਨਾਲ ਮੌਜੂਦ ਰਹਿਣਗੇ ਸਰਦਾਰ ਬਹਾਦਰ ਰਜਿੰਦਰ ਸਿੰਘ ਧੀਮਾਨ, ਜਿਹੜੇ ਕਿ ਕਿਸੇ ਦੇ ਮੁਹਤਾਜ ਨਹੀਂ, ਜਾਣੀ ਪਛਾਣੀ ਸ਼ਖਸੀਅਤ ਨੇ। ਸੋ ਅੱਜ ਸੈਂਟਰਲ ਸਟੇਟ ਲਾਇਬ੍ਰੇਰੀ ਦੇ ਵਿੱਚ ਉਹਨਾਂ ਦੀ ਪੁਸਤਕ ਗੁਰਮਤਿ ਚਿੰਤਨ ਇੱਕ ਸੰਕਲਪਾਤਮਿਕ ਅਧਿਐਨ ਦਾ ਲੋਕ ਅਰਪਣ ਕੀਤਾ ਗਿਆ ਹੈ। ਸੋ ਗੱਲਬਾਤ ਕਰਾਵਾਂਗੇ ਇਹਨਾਂ ਦੇ ਨਾਲ, ਤੁਸੀਂ ਬਣੇ ਰਹਿਣਾ Shivalik T V Channel ਦੇ ਨਾਲ। ਇਹਨਾਂ ਦੇ ਨਾਲ ਅਸੀਂ ਗੱਲਬਾਤ ਕਰਾਂਗੇ ਕਿਉਂਕਿ ਇਹਨਾਂ ਦੀ ਜਿਹੜੀ ਪੁਸਤਕ ਹੈ ਉਹ ਹੁਣੇ ਹੁਣੇ ਲੋਕ ਅਰਪਣ ਹੋਈ ਹੈ। ਸੋ ਸਰਦਾਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਮੈਂ ਰਜਿੰਦਰ ਸਿੰਘ ਧੀਮਾਨ ਸ਼ਿਵਾਲਿਕ ਚੈਨਲ ਦਾ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਕਿ ਮੇਰੇ ਵਰਗੇ ਨਿਮਾਣੇ ਜਿਹੇ ਨੂੰ ਇਸ ਮੇਰੀ ਪੁਸ- ਪੁਸਤਕ ਦੇ ਉੱਤੇ ਆ ਕੇ ਮੇਰਾ ਹੌਸਲਾ ਅਫਜ਼ਾਈ ਕੀਤੀ ਹੈ। ਮੇਰੀ ਪੁਸਤਕ ਦਾ ਨਾਂ ਹੈ ਗੁਰਮਤਿ ਚਿੰਤਨ ਇੱਕ ਸੰਕਲਪਾਤਮਿਕ ਅਧਿਐਨ। ਇਹ ਪੁਸਤਕ ਜਿਹੜੀ ਹੈ ਬਿਲਕੁਲ ਨਿਰੋਲ ਧਾਰਮਿਕ ਪੁਸਤਕ ਹੈ ਔਰ ਇਹ ਸਾਰੀ ਗੁਰੂ ਗ੍ਰੰਥ ਸਾਹਿਬ ਦੇ ਉੱਤੇ ਹੀ ਨਿਰਧਾਰਿਤ ਹੈ। ਪੂਰਾ ਇਹਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੇ ਬਾਰੇ 'ਚ ਹੀ ਚਿੰਤਨ ਕੀਤਾ ਗਿਆ ਹੈ। ਇਹ ਇੱਕ ਬਹੁਤ ਵੱਡੀ ਮੈਗਜ਼ੀਨ ਟਾਈਪ ਪੁ- ਪੁਸਤਕ ਹੈ। ਉਹਦਾ ਸਾਈਜ਼ ਮੈਗਜ਼ੀਨ ਸਾਈਜ਼ ਹੈ ਅਤੇ ਤਿੰਨ ਸੌ ਨੱਬੇ ਪੇਜਾਂ ਦੀ ਹੈ, ਤਿੰਨ ਸੌ ਨੱਬੇ ਇਹਦੇ ਪੰਨੇ ਹਨ ਔਰ ਇਹਦੇ ਵਿੱਚ ਤਕਰੀਬਨ ਤਕਰੀਬਨ ਇੱਕ ਹਜ਼ਾਰ ਗੁਰਬਾਣੀ ਦਾ ਸ਼ਲੋਕ ਹੈ ਅਤੇ ਹੋਰ ਵੀ ਕਈ ਧਾਰਮਿਕ ਇਹਦੇ 'ਚ ਸ਼ਲੋਕ ਦਿੱਤੇ ਗਏ ਹਨ। ਔਰ ਇੱਕ ਕਿਤਾਬ ਲਿਖਣ ਦਾ ਮੇਰਾ ਮਤਲਬ ਇਹੀ ਸੀ, ਸਾਡੇ ਉਰੇ ਬਹੁਤ ਪਹਿਲਾਂ ਹੀ ਬਹੁਤ ਗ੍ਰੰਥ ਹੈਗੇ ਸੀਗੇ, ਪਰ ਸਾਡੇ ਕੋਲ ਗੀਤਾ ਸੀ, ਵੇਦ ਸੀ ਅਤੇ ਤੁਹਾਡੇ ਬਾਈਬਲ ਸੀ, ਕੁਰਾਨ ਸ਼ਰੀਫ ਸੀ, ਇਹ ਸਾਰੇ ਬੜੇ ਬੜੇ ਗ੍ਰੰਥ ਸਾਡੇ ਕੋਲ, ਭਗਵਤ ਗੀਤਾ, ਰਮਾਇਣ, ਮਹਾਭਾਰਤ, ਇਹ ਸਾਰੇ ਗ੍ਰੰਥ ਸੀਗੇ। ਲੇਕਿਨ ਸਾਡੇ ਗੁਰੂਆਂ ਨੂੰ ਉਸ ਟਾਈਮ ਦੇ ਵਿੱਚ ਇਹ ਗ੍ਰੰਥ ਲਿਖਣ ਦੀ ਕਿਉਂ ਜ਼ਰੂਰਤ ਪਈ, ਇਹ ਵੀ ਸਾਰਾ ਕੁਝ ਮੈਂ ਇਸ ਪੁਸਤਕ ਦੇ ਵਿੱਚ ਲਿਖਿਆ। ਕਿਉਂਕਿ ਉਹ ਜਿਹੜਾ ਟਾਈਮ ਸੀ ਉਹ ਸਾਰਾ ਭਗਤੀ ਲਹਿਰ ਦਾ ਟਾਈਮ ਸੀ। ਸਾਰੇ ਪਾਸੇ ਹਾਹਾਕਾਰ ਔਰ ਸਾਰੇ ਗੁੰਡਾਗਰਦੀਆਂ ਹੋ ਰਹੀਆਂ ਸਨ। ਉਸ ਟਾਈਮ ਦੀ ਸਰਕਾਰਾਂ ਜਿਹੜੀਆਂ ਸੀਗੀਆਂ ਉਹ ਬਹੁਤ ਹੀ ਅੱਤਿਆਚਾਰ ਕਰਦੇ ਸੀਗੇ ਪਰਜਾ ਦੇ ਉੱਤੇ। ਅਤੇ ਉਦੋਂ ਜਿਹੜੀ ਭਗਤੀ ਲਹਿਰ ਸੀ ਉਸ ਦੇ ਵਿੱਚ ਸਾਡੇ ਬਹੁਤ ਹੀ ਜਿਹੜੇ ਉਸ ਟਾਈਮ ਦੇ ਧਾਰਮਿਕ ਖਿਆਲਾਂ ਵਾਲੇ ਲੋਕ, ਗੁਰੂ ਨਾਨਕ ਦੇਵ ਜੀ, ਬਾਬਾ ਫ ਬਾਬਾ ਫਕੀ ਫਰੀਦ ਜੀ ਅਤੇ ਕਬੀਰ ਜੀ, ਹੋਰ ਵੀ ਬੜੇ ਜਿਹੜੇ ਸੰਤ ਮਹਾਤਮਾ ਸੀ ਉਸ ਸਮੇਂ ਦੇ, ਜਿਹੜੇ ਕਿ ਉਸ ਸਦੀ ਦੇ ਵਿੱਚ ਹੀ ਤਕਰੀਬਨ ਤਕਰੀਬਨ ਹੋਏ ਹੈ, ਉਹਨਾਂ ਸਾਰਿਆਂ ਦੀ ਬਾਣੀ ਇਸ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜਿਹੜੀ ਹੈ ਦਰਜ ਹੈ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਛੱਤੀ ਮਹਾਂਪੁਰਸ਼ਾਂ ਦੀ ਬਾਣੀ ਦਰਜ ਹੈ, ਜਿਹਦੇ ਵਿੱਚ ਛੇ ਗੁਰੂ ਸਾਹਿਬਾਨ, ਪੰਦਰਾਂ ਭਗਤ, ਗਿਆਰਾਂ ਭੱਟ ਅਤੇ ਚਾਰ ਹੋਰ ਗੁਰਸਿੱਖਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ 'ਚ ਦਰਜ ਹੈ। ਔਰ ਇਹ ਗੁਰੂ ਗ੍ਰੰਥ ਸਾਹਿਬ ਜਿਹੜਾ ਹੈ ਇਹ ਸਾਰੇ ਮਾਨਵ ਜਾਤੀ ਲਈ ਸਮਾਨ ਸੇਵਾ ਰ- ਦਿੰਦਾ ਹੈ ਸਭ ਨੂੰ। ਔਰ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਤੁਸੀਂ ਕੁਛ ਵੀ ਜੋ ਤੁਸੀਂ ਇਸ ਜ਼ਿੰਦਗੀ ਦੇ ਵਿੱਚ ਤੁਹਾਡੀ ਜ਼ਿੰਦਗੀ ਜੀਣੀ ਹੈ ਜਾਂ ਜ਼ਿੰਦਗੀ ਦੇ ਵਿੱਚ ਕੀ ਪ੍ਰੋਬਲਮਸ ਹੈ ਸਾਨੂੰ, ਉਹ ਤੁਸੀਂ ਹਰ ਚੀਜ਼ ਗੁਰੂ ਗ੍ਰੰਥ ਸਾਹਿਬ ਜੀ ਵਿੱਚੋਂ ਖੋਜ ਸਕਦੇ ਹੋ। ਗੁਰੂ ਗ੍ਰੰਥ ਸਾਹਿਬ ਲਿਖਿਆ ਹੀ ਇਸੀ ਕਰਕੇ ਗਿਆ ਸੀਗਾ ਮਹਾਂਪੁਰਸ਼ਾਂ ਨੇ ਕਿ ਉਸ ਟਾਈਮ ਜਿਹੜੇ ਲੋਕ ਬੜੇ ਪਿਛਲੇ ਪਿਛਲੇ ਦਰਜੇ ਦੇ ਸੀਗੇ, ਉਹ ਪਿਛਲੇ ਕੁਚਲੇ ਜਾਂਦੇ ਸੀਗੇ, ਉਹਨਾਂ ਨੂੰ ਜਿਹੜਾ ਹੈ ਉਹ ਸ- ਸਹਾਇਤਾ ਦੇਣ ਵਾਸਤੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਰਚੀ ਗਈ ਸੀ। ਜਨਾਨੀਆਂ ਦਾ, ਲੇਡੀਜ਼ ਦਾ ਸਮਾਜ ਦੇ ਵਿੱਚ ਬਹੁਤ ਉਸ ਸਮੇਂ ਲੇਡੀਜ਼ ਨੂੰ ਬਹੁਤ ਹੀ ਗਲਤ ਨਿਤਕਾਰਿਆ ਜਾ ਰਿਹਾ ਸੀਗਾ, ਉਹਨਾਂ ਦੀ ਕੋਈ ਇੱਜ਼ਤ ਨਹੀਂ ਸੀ, ਮਾਣ ਨਹੀਂ ਸੀਗੀ। ਲੇਕਿਨ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਗੁਰੂ ਨਾਨਕ ਦੇਵ ਜੀ ਨੇ ਜਦੋਂ ਆਪਣੀ ਬਾਣੀ ਆਰੰਭੀ, ਉਹਨਾਂ ਨੇ ਸਾਰੀਆਂ ਜਿਹੜੀਆਂ ਹੈ ਸ਼ਖਸੀਅਤਾਂ ਤੋਂ, ਆਪਣੇ ਪਹਿਲਾਂ ਦੇ ਜਿਹੜੇ ਸੀਗੇ ਮਹਾਂਪੁਰਸ਼, ਉਹਨਾਂ ਤੋਂ ਬਾਣੀਆਂ ਇਕੱਠੀਆਂ ਕੀਤੀਆਂ ਆਪਣੀਆਂ ਯਾਤਰਾਵਾਂ ਦੇ ਦੌਰਾਨ। ਔਰ ਉਸ ਨੂੰ ਫਿਰ ਗੁਰੂ ਅਰਜਨ ਦੇਵ ਜੀ ਨੇ, ਪੰਜਵੇਂ ਪਾਤਸ਼ਾਹ ਜੀ ਨੇ ਉਹ ਗੁਰਬਾਣੀ ਨੂੰ ਜਿਹੜਾ ਹੈ ਆਦਿ ਗ੍ਰੰਥ ਦਾ ਜਿਹੜਾ ਹੈ ਉਹ ਸੰਪਾਦਨ ਕੀਤਾ, ਜਿਹੜਾ ਕਿ ਸੋਲਾਂ ਸੌ ਚਾਰ ਈਸਵੀ ਦੇ ਵਿੱਚ ਕੀਤਾ ਗਿਆ ਸੀ। ਇੱਕ ਸੋਲਾਂ ਸੌ ਇੱਕ ਤੋਂ ਸੋਲਾਂ ਸੌ ਚਾਰ ਈਸਵੀ ਦੇ ਵਿੱਚ ਉਹਨਾਂ ਨੇ ਉਹ ਪੂਰੇ ਗੁਰੂ ਗ੍ਰੰਥ ਸਾਹਿਬ ਨੂੰ ਭਾਈ ਗੁਰਦਾਸ ਜੀ ਤੋਂ ਆਪ ਲਿਖਵਾਇਆ ਅਤੇ ਸੰਪਾਦਨ ਕੀਤਾ। ਉਸ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਪਿਤਾ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਬਾਣੀ ਸਤਾਰਾਂ ਸੌ ਦੇ ਵਿੱਚ, ਸਤਾਰਾਂ ਸੌ ਛੇ ਈਸਵੀ ਦੇ ਵਿੱਚ ਉਹਦੇ ਵਿੱਚ ਦਰਜ ਕੀਤੀ।
ਅਤੇ ਉਸ ਤੋਂ ਬਾਅਦ ਉਹਨਾਂ ਨੇ ਇਸ ਨੂੰ ਗੁਰੂ ਗ੍ਰੰਥ ਸਾਹਿਬ ਦਾ ਪੂਰਾ ਦਰਜਾ ਦਿੱਤਾ ਅਤੇ ਨਾਲ ਸਾਰਿਆਂ ਨੂੰ ਇਹ ਕਿਹਾ ਕਿ ਅੱਜ ਤੋਂ ਬਾਅਦ ਗੁਰੂ ਮਾਨਿਓ ਗ੍ਰੰਥ, ਗੁਰੂ ਗੋਬਿੰਦ ਸਿੰਘ ਜੀ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਨਹੀਂ ਹੈ, ਲੇਕਿਨ ਉਹਨਾਂ ਨੇ ਆਪਣੇ ਪਿਤਾ ਜੀ ਸ੍ਰੀ ਗੁਰੂ ਤੇਗ ਬਹਾਦਰ ਨੌਵੇਂ ਗੁਰੂ ਜੀ, ਉਹਨਾਂ ਦੀ ਬਾਣੀ ਇਹਨਾਂ ਦੇ ਵਿੱਚ ਦਰਜ ਕਰਕੇ ਗੁਰੂ ਗ੍ਰੰਥ ਸਾਹਿਬ ਨੂੰ ਕੰਪਲੀਟ ਕੀਤਾ। ਅਤੇ ਉਸ ਤੋਂ ਬਾਅਦ ਇਹ ਆਦਿ ਗ੍ਰੰਥ ਜਿਹੜਾ ਸੀਗਾ ਉਹ ਪੂਰਾ ਗੁਰੂ ਗ੍ਰੰਥ ਸਾਹਿਬ ਜ ਬਣ ਗਿਆ, ਜਿਹੜਾ ਕਿ ਅੱਜ ਕੱਲ੍ਹ ਸਾਡਾ ਸਾਰੇ ਗੁਰਦੁਆਰਿਆਂ ਸਾਹਿਬ ਦੇ ਵਿੱਚ ਪ੍ਰਕਾਸ਼ਿਤ ਹੈ, ਜਿਹਨੂੰ ਦਮਦਮੀ ਸਾਹਿਬ ਦੀ ਬਾਣੀ ਕਿਹਾ ਜਾਂਦਾ ਹੈ, ਉਹ ਸਾਡੀ ਬਾਣੀ ਹੈ। ਅਤੇ ਇਸ ਬਾਣੀ ਨੂੰ ਲਿਖਣ ਦਾ ਮੇਰਾ ਮਤਲਬ ਇਹੀ ਸੀ ਕਿ ਜਿੰਨੇ ਵੀ ਉਸ ਸਮੇਂ ਗਲਤ ਕੰਮ ਹੋ ਰਹੇ ਸੀਗੇ, ਉਹ ਲੋਕ ਜਿਹੜੇ ਹੈ ਗੁਰਬਾਣੀ ਨੂੰ ਪੜ੍ਹ ਕੇ ਕੁਛ ਨਾ ਕੁਛ, ਜਿਹੜੇ ਜਿੰਨੇ ਵੀ ਗਲਤ ਕੰਮ ਹੁੰਦੇ ਉਹਨਾਂ ਨੂੰ ਗੁਰਬਾਣੀ ਨੂੰ ਪੜ੍ਹ ਕੇ ਕੁਛ ਅਧਿਆਤਮਿਕ ਦੀ ਸਾਈਡ ਜਾ ਸਕਣ। ਅੱਜ ਕੱਲ੍ਹ ਵੀ ਅੱਜ ਕੱਲ੍ਹ ਦਾ ਵੀ ਜਿਹੜਾ ਮਾਹੌਲ ਹੈ ਉਹ ਬਹੁਤ ਹੀ ਖਰਾਬ ਹੈ। ਸਾਡੀ ਜ਼ਿੰਦਗੀ ਨੱਠ ਦੌੜ 'ਚ ਫਸੀ ਹੋਈ ਹੈ। ਆਪਾਂ ਜਿਹੜੇ ਸਾਰੇ ਹੈਗੇ, ਸਾਡੇ ਕੋਲ ਕੋਈ ਟਾਈਮ ਨਹੀਂ ਹੈ। ਗਲਤ ਕੰਮ ਹੁੰਦੇ ਆ, ਗੋਲੀਆਂ ਚੱਲਦੀਆਂ, ਮਰਡਰ ਹੁੰਦੇ ਆ, ਬਲਾਤਕਾਰ ਹੁੰਦੇ ਆ। ਅਤੇ ਅਗਰ ਅਸੀਂ ਥੋੜ੍ਹਾ ਜਿਹਾ ਵੀ ਗੁਰੂ ਗ੍ਰੰਥ ਸਾਹਿਬ ਦੇ ਉੱਤੇ ਇਸ ਕਿਤਾਬ ਨੂੰ ਮੇਰੀ ਨੂੰ ਪੜ੍ਹ ਕੇ, ਜੇ ਕੋਈ ਵੀ ਮੇਰਾ ਵੀਰ ਜਿਹੜਾ ਹੈ ਉਹ ਇਸ ਕਿਤਾਬ ਨੂੰ ਪੜ੍ਹ ਕੇ, ਇਸ ਇਹ ਬਹੁਤ ਕਿਤਾਬ ਜਿਹੜੀ ਹੈ ਬਹੁਤ ਸਿੰਪਲ ਭਾਸ਼ਾ 'ਚ ਲਿਖੀ ਗਈ ਹੈ। ਜਿਹੜੇ ਸਾਡੇ ਪਹਿਲੇ ਗ੍ਰੰਥ ਸੀਗੇ ਉਹ ਜਲਦੀ ਸਮਝ ਨਹੀਂ ਸੀ ਆਉਂਦੇ, ਕਿਉਂਕਿ ਉਹ ਬਿਲਕੁਲ ਸੰਸਕ੍ਰਿਤ 'ਚ ਲਿਖੇ ਹੁੰਦੇ ਸੀਗੇ, ਲੇਕਿਨ ਇਹ ਪੰਜਾਬੀ ਦੇ ਵਿੱਚ ਮੈਂ ਬਹੁਤ ਸਰਲ ਪੰਜਾਬੀ ਦੇ ਵਿੱਚ ਉਹਨੂੰ ਥੋੜ੍ਹਾ ਜਿਹਾ ਠੀਕ ਕਰਨ ਦੀ ਕੋਸ਼ਿਸ਼ ਕੀਤੀ ਹੈ, ਤਾਂ ਕਿ ਜਿਹੜਾ ਆਮ ਲੋਕ ਵੀ ਹੈ, ਆਮ ਬੰਦਾ ਜਿਹੜਾ ਹੈ, ਇਹ ਤੋਂ ਪੜ੍ਹ ਕੇ ਗੁਰੂ ਗ੍ਰੰਥ ਸਾਹਿਬ ਦੇ ਨਾਲ ਜੁੜ ਸਕੇ ਅਤੇ ਆਪਣੀ ਜਿਹੜੀ ਲਾਈਫ ਹੈ ਉਹਨੂੰ ਚੰਗਾ ਬਣਾ ਸਕੇ। ਮੇਰੇ ਇਸ ਕਿਤਾਬ ਲਿਖਣ ਦਾ ਮਤਲਬ ਸਿਰਫ ਇਹ ਹੈ ਕਿ ਅਗਰ ਇੱਕ ਵੀ ਪ੍ਰਾਣੀ ਮੇਰੀ ਇਸ ਕਿਤਾਬ ਨੂੰ ਪੜ੍ਹ ਕੇ ਅਧਿਆਤਮਿਕ ਦੀ ਤਰਫ ਲੱਗ ਜਾਏ ਤਾਂ ਮੇਰੀ ਜਿਹੜੀ ਇਹ ਘਾਲ ਕਮਾਈ ਹੈ ਉਹ ਪੂਰੀ ਹੋ ਜਾਏਗੀ। ਮੈਂ ਇੱਕ ਵਾਰੀ ਫਿਰ ਸ਼ਿਵਾਲਿਕ ਚੈਨਲ ਦਾ ਧੰਨਵਾਦੀ ਹਾਂ। ਸਭ ਦਾ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ।